ਇੱਕ ਰਾਜਾ ਸੀ, ਜਦੋਂ ਸਾਰੇ ਆਪਣੇ ਕੰਮ ਕਾਰ ਕਰਕੇ ਰਾਤ ਨੂੰ ਸੋਇਆ ਤਾਂ ਅਚਾਨਕ ਉਹਨੂੰ ਬਹੁਤ ਗਹਿਰੀ ਨੀਂਦ ਆ ਗਈ। ਤੇ ਗਹਿਰੀ ਨੀਂਦ ਆਉਣ ਤੋਂ ਬਾਅਦ ਉਹਨੂੰ ਇੱਕ ਸੁਪਨਾ ਆਇਆ। ਉਹਦੇ ਸੁਪਨੇ ਵਿੱਚ ਉਹਨੂੰ ਮੌਤ ਦਿਸੀ ਤੇ ਉਹਦੀ ਮੌਤ ਨੇ ਉਹਨੂੰ ਟਾਈਮ ਵੀ ਦੱਸਤਾ ਵੀ ਤੁਹਾਡੇ ਕੋਲੇ ਜਿਹੜਾ ਟਾਈਮ ਹੈ ਸ਼ਾਮ ਤੱਕ ਦਾ, ਵੀ ਮੈਂ ਕੱਲ੍ਹ ਨੂੰ ਤੇਰੇ ਕੋਲੇ ਆ ਰਹੀ ਹਾਂ ਤੇ ਤੂੰ ਸ਼ਾਮ ਤੱਕ ਤਿਆਰ ਰਹਿ। ਉਹ ਰਾਜਾ ਬਹੁਤ ਜ਼ਿਆਦਾ ਘਬਰਾ ਗਿਆ ਤੇ ਮੌਤ ਤੋਂ ਹਰੇਕ ਨੂੰ ਹੀ ਡਰ ਲੱਗਦਾ। ਉੱਠਿਆ ਇੱਕੋ ਦਮ, ਰਾਤ ਨੂੰ ਉਹਨੂੰ ਨੀਂਦ ਨਹੀਂ ਆਈ। ਸੁਬਾਹ ਸੁਬਾਹ ਜਲਦੀ ਹੋਵੇ ਕਦ। ਸਵੇਰੇ ਹੋਣ ਸਾਰ ਉਹਨੇ ਆਪਣੇ ਦਰਬਾਨ ਵਾਲੇ ਸੱਦੇ, ਜੋ ਦਰਬਾਰ ਦੇ ਵਿੱਚ ਹੋਣਗੇ, ਉਹਨਾਂ ਦੇ ਸਲਾਹਕਾਰ, ਜਿਵੇਂ ਵੀ ਸਾਰੇ ਲੋਕ ਜਿਹੜੇ ਉਹਨਾਂ ਨੂੰ ਰਾਏ ਦਿੰਦੇ ਹੋਣਗੇ। ਉਹ ਰਾਜੇ ਨੇ ਕਿਹਾ, ਕਹਿੰਦਾ ਵੀ ਐਂ ਕਰਕੇ ਮੈਨੂੰ ਕੋਈ ਸੁਪਨਾ ਆਇਆ ਤੇ ਮੇਰੀ ਮੌਤ ਐਵੇਂ ਐਵੇਂ ਕਰਕੇ ਆ, ਵੀ ਤੁਸੀਂ ਦੱਸੋ ਮੈਨੂੰ ਮੈਂ ਕੀ ਕਰਾਂ। ਕਿਸੇ ਨੇ ਕੋਈ ਰਾਏ ਦਿੱਤੀ, ਤੁਸੀਂ ਐਂ ਕਰ ਲਓ, ਤੁਸੀਂ ਇੱਧਰੋਂ ਚਲੇ ਜਾਓ, ਐਂ ਹੋ ਜਾਓ। ਤੇ ਕਿਹਾ ਉਹਨੂੰ ਸਾਰਿਆਂ ਦੀਆਂ ਰਾਇਆਂ ਚੋਂ ਇੱਕ ਰਾਏ ਵਧੀਆ ਲੱਗੀ ਵੀ ਤੁਸੀਂ ਇੱਥੋਂ ਬਹੁਤ ਦੂਰ ਚਲੇ ਜਾਓ। ਤੇ ਰਾਜੇ ਨੂੰ ਇਹ ਠੀਕ ਲੱਗਿਆ ਵੀ ਸ਼ਾਇਦ ਮੈਂ ਇਹਦੇ ਨਾਲ ਬਚ ਸਕਦਾ। ਉਹਨੇ ਆਪਣਾ ਇੱਕ ਘੋੜਾ ਲਿੱਤਾ ਜੋ ਬਹੁਤ ਹੀ ਤੇਜ਼ ਭੱਜਦਾ ਸੀਗਾ। ਉਹ ਟਾਈਮ ਦਾ ਸਮਝ ਲਓ ਸਭ ਤੋਂ ਤੇਜ਼, ਉਹਨੂੰ ਜਿਹੜਾ ਸਭ ਤੋਂ ਵਧੀਆ ਲੱਗਦਾ ਸੀ। ਉਹਨੇ ਆਪਣਾ ਇੱਕ ਘੋੜਾ ਚੁਣਿਆ ਤੇ ਉਹ ਬਹੁਤ ਦੂਰ ਤੱਕ ਚਲਾ ਗਿਆ। ਤੇ ਉਹਨੂੰ ਸ਼ਾਮ ਪੈ ਗਈ ਘੋੜੇ ਨੂੰ ਦੌੜਦੇ ਦੌੜਦੇ ਨੂੰ, ਤੇ ਉਹ ਇੱਕ ਬਾਗ 'ਚ ਰੁਕ ਗਏ। ਜਦੋਂ ਬਾਗ 'ਚ ਰੁਕੇ ਹੋਏ, ਅਚਾਨਕ ਰਾਜਾ ਉੱਤਰ ਕੇ ਨਾ ਥੋੜ੍ਹਾ ਜਿਹਾ ਉਹ ਵੀ ਠੀਕ ਹੋ ਗਿਆ, ਘਬਰਾਹਟ ਦੂਰ ਹੋ ਗਈ ਵੀ ਮੈਂ ਆਪਣੇ ਇਲਾਕੇ ਤੋਂ ਵੀ ਬਹੁਤ ਦੂਰ ਆ ਗਿਆ ਜਿੱਥੇ ਉਹਨੂੰ ਕੋਈ ਨਹੀਂ ਜਾਣਦਾ। ਤਾਂ ਸਾਹਮਣੇ ਉਹਦੇ ਮੌਤ ਖੜ੍ਹੀ ਸੀ। ਉਹ ਕਹਿੰਦੀ, ਰਾਜਾ ਬਹੁਤ ਟਾਈਮ ਦਾ ਪੱਕਾ, ਇੱਕ ਸੈਕਿੰਡ ਨਾ ਇੱਧਰ ਨਾ ਉੱਧਰ। ਤੇ ਰਾਜਾ ਘਬਰਾ ਗਿਆ। ਕਹਿੰਦੀ ਮੈਂ ਤੈਨੂੰ ਸੁਪਨੇ 'ਚ ਇਹੀ ਟਾਈਮ ਦੱਸਿਆ ਸੀ, ਇਹੀ ਥਾਂ ਦੱਸੀ ਸੀ, ਉਹ ਟਾਈਮ ਆਪ ਹੀ ਹਾਜ਼ਰ ਹੋ। ਸੋ ਮੌਤ ਹੈ ਜੋ ਅਟੱਲ ਹੈ, ਇਹ ਆਣੀ ਓ ਆਣੀ ਹੈ, ਇਹ ਤੋਂ ਕੋਈ ਨਹੀਂ ਭੱਜ ਸਕਦਾ, ਚਾਹੇ ਉਹ ਰਾਜਾ ਹੋਵੇ ਭਾਵੇਂ ਕੋਈ ਆਮ ਇਨਸਾਨ।